ਮਜ਼ੇਦਾਰ ਪਹੇਲੀ, ਕਿਹੜਾ ਕਮਰਾ ਹੈ ਜਿਸ ਵਿੱਚ ਇੱਕ ਵੀ ਖਿੜਕੀ ਜਾਂ ਦਰਵਾਜ਼ਾ ਨਹੀਂ ਹੈ? ਇਸ ਦਾ ਸਹੀ ਜਵਾਬ ਹੈ ਮਸ਼ਰੂਮ। ਦੂਸਰੀ ਪਹੇਲੀ, ਉਹ ਕੀ ਹੈ ਜਿਹੜਾ ਅਸਮਾਨ ਵਿੱਚ ਉੱਡਦਾ ਹੈ ਮਗਰ ਰਹਿੰਦਾ ਕਿੱਥੇ ਹੈ? ਇਸ ਦਾ ਸਹੀ ਜਵਾਬ ਹੈ ਮਗਰਮੱਛ ਪਾਣੀ ਵਿੱਚ ਰਹਿੰਦਾ ਹੈ। ਤੀਸਰੀ ਪਹੇਲੀ, ਉਹ ਕੌਣ ਹੈ ਜਿਸ ਦਾ ਮੂੰਹ ਨਹੀਂ ਹੈ ਪਰ ਬੋਲਦਾ ਬਹੁਤ ਹੈ? ਇਸ ਦਾ ਸਹੀ ਜਵਾਬ ਹੈ ਰੁਪਈਆ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਜਿੰਨਾ ਜ਼ਿਆਦਾ ਤੁਸੀਂ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਹੋ, ਓਨੀ ਹੀ ਗੂੜ੍ਹੀ ਹੁੰਦੀ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਬਲੈਕਬੋਰਡ। ਪੰਜਵੀਂ ਪਹੇਲੀ, ਉਹ ਕਿਹੜੀ ਆਵਾਜ਼ ਹੈ ਜੋ ਹਰ ਕੋਈ ਸੁਣ ਸਕਦਾ ਹੈ ਪਰ ਤੁਸੀਂ ਨਹੀਂ ਸੁਣ ਸਕਦੇ? ਇਸ ਦਾ ਸਹੀ ਜਵਾਬ ਹੈ ਖਰਾਟੇ। ਛੇਵੀਂ ਪਹੇਲੀ, ਜਾਪਾਨ ਵਿੱਚ ਅਜਿਹਾ ਕੀ ਪੈਦਾ ਹੁੰਦਾ ਹੈ ਜੋ ਦੁਨੀਆ ਵਿੱਚ ਕਿਤੇ ਹੋਰ ਨਹੀਂ ਪੈਦਾ ਹੁੰਦਾ? ਇਸ ਦਾ ਸਹੀ ਜਵਾਬ ਹੈ ਜਾਪਾਨੀ। ਸੱਤਵੀਂ ਪਹੇਲੀ, ਗਰਮੀਆਂ ਵਿੱਚ ਕੀ ਜੰਮ ਜਾਂਦਾ ਹੈ ਤੇ ਸਰਦੀਆਂ ਵਿੱਚ ਕੀ ਪਿਘਲ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਵਗਦਾ ਨੱਕ। ਅੱਠਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਇੰਨੀ ਨਾਜ਼ੁਕ ਹੈ ਕਿ ਆਪਣਾ ਨਾਮ ਲੈਂਦੇ ਹੀ ਟੁੱਟ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਚੁੱਪ। ਨੌਵੀਂ ਪਹੇਲੀ, ਅਜਿਹੀ ਕਿਹੜੀ ਚੀਜ਼ ਹੈ ਜੋ ਤੁਸੀਂ ਸਿਰਫ਼ ਇੱਕ ਵਾਰ ਹੀ ਪਹਿਨ ਸਕਦੇ ਹੋ?
ਇਸ ਦਾ ਸਹੀ ਜਵਾਬ ਹੈ ਕਫ਼ਨ।